ਅੱਜ ਜ਼ਿਲ੍ਹਾ ਗਰਦਾਸਪੁਰ ਦੇ ਜਿਹੜੇ ਮੈਂਬਰ ਆਫ ਪਾਰਲੀਮੈਂਟ ਧਨ ਨਾਲ ਦੇ ਨਾਲ ਜਿਹੜੇ ਐਮਐਲਏ ਸਾਹਿਬਾਨ ਜਿਹੜੇ 50 ਕਮਿਸ਼ਨ ਗਰਦਾਸਪੁਰ ਦੀ ਕੋਠੀ ਚ ਦਫ਼ਤਰ ਤੇ ਉਹਨਾਂ ਦੇ ਗਏ ਜਿਹੜੀ ਉਹਨਾਂ ਸ਼ਮਤਾਬ ਦੀ ਅੱਜ ਡੀਸੀ ਸਾਹਿਬ ਨੂੰ ਵਰਤੀ ਹੈ ਮੈਂ ਉਹਦੀ ਕੜੀ ਸ਼ਬਦਾ ਚ ਨਿੰਦਾ ਕਰਦਾ ਲੋਕਾਂ ਨੂੰ ਅੱਜ ਪਤਾ ਲੱਗ ਰਿਹਾ ਕਿ ਜਿਹੜੇ ਨੁਮਾਇੰਦੇ ਆਪਾਂ ਚੁਣ ਕੇ ਭੇਜੇ ਨੇ ਅਸਲੀਅਤ ਉਹਨਾਂ ਦਾ ਚਿਹਰਾ ਜਿਹੜਾ ਉਹ ਵੇਖ ਲਿਆ ਲੋਕਾਂ ਨੇ ਇਸ ਕਰਕੇ ਉਹਨਾਂ ਡੀਸੀ ਦਫ਼ਤਰ ਦੀ ਵੀਨ ਕੀਤੀ ਹੈ ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰਾਂਗਾ ਇਹਨਾਂ ਤੇ ਠੁਕਵੀਂ ਬਣਦੀ ਕਾਰਵਾਈ ਜਿਹੜੀ ਉਹਨਾਂ ਹੋਣੀ ਚਾਹੀਦੀ ਹੈ ਇਹ ਬਖੜਾ ਗਏ ਨੇ ਇਹ ਜਿਹੜੇ ਸਾਡੇ ਆਮ ਆਦਮੀ ਪਾਰਟੀ ਤੇ ਇਲਜ਼ਾਮ ਲਾਉਂਦੇ ਨੇ ਕਿ ਸਾਡੇ ਬੰਦਿਆਂ ਨੂੰ ਚੁੱਲਾ ਟੱਕਤੀਆਂ ਰਸੀਦਾ ਨਹੀਂ ਮਿਲਦੀਆਂ ਮੈਂ ਤੁਹਾਡੇ ਚੈਨਲ ਉੱਤੇ ਨਹੀਂ ਕਹਿਣਾ ਚਾਹੁੰਦਾ ਕਿ ਕੱਲ ਵੀ ਮੈਂਬਰ ਆਫ ਪਾਰਲੀਮੈਂਟ ਡੇਰਾ ਬਾਬਾ ਨਾਨਕ ਵੀਡੀਓ ਕਲਾਨੌਰ ਦੇ ਦਫ਼ਤਰ ਗਿਆ ਹੈ ਉੱਥੇ ਜਾ ਕੇ ਦਫ਼ਤਰ 'ਚ ਬਹਿ ਕੇ ਬੀਟੀਆਂ ਨੂੰ ਧਪਕੇ ਮਾਰੇ ਸੈਕਟਰੀਆਂ ਨੂੰ ਧਪਕੇ ਮਾਰੇ ਆਪਣੀ ਆਕੜਬਾਜ਼ੀ ਦਾ ਆਪਣੇ ਅਹੁਦੇ ਦਾ ਜਿਹੜਾ ਇਹਨੇ ਦੁਰਪਯੋਗ ਕੀਤਾ ਜਿਹੜਾ ਬਹੁਤ ਨਿੰਦਨਯੋਗ ਹੈ ਐਮਪੀ ਨੂੰ ਆਪਣੇ ਲੈਵਲ ਦਾ ਨਹੀਂ ਪਤਾ ਕਿ ਮੇਰਾ ਲੈਵਲ ਕੀ ਆ ਤੇ ਮੈਂ ਧਪਕੇ ਕਿੰਨੂੰ ਮਾਰ ਰਿਹਾ ਇਸ ਕਰਕੇ ਮੈਂ ਜਦੋਂ ਮੈਨੂੰ ਵੀ ਪਤਾ ਲੱਗਾ ਤਾਂ ਆਪਾਂ ਉੱਥੇ ਗਏ ਮੇਰੇ ਜਾਣ ਤੋਂ ਪਹਿਲਾਂ ਇਹ ਦਫ਼ਤਰ ਛੱਡ ਕੇ ਬਾਹਰ ਗਿਆ ਇਹੋ ਜੀਆਂ ਹਰਕਤਾਂ ਕਰਨੀਆਂ ਮੇਰੇ ਖਾਲੇ ਇਹਨਾਂ ਨੂੰ ਸ਼ੋਭਾ ਨਹੀਂ ਦਿੰਦੀਆਂ ਆਪਾਂ ਆਪਸਰਾ ਦੇ ਨਾਲ ਖੜੇ ਆਂ ਮੁਲਾਜ਼ਮਾਂ ਦੇ ਨਾਲ ਖੜੇ ਆਂ ਬੜੇ ਪਾਰਦਰਸ਼ੀ ਢੰਗ ਨਾਲ ਜਿਹੜੀਆਂ ਪੰਚਾਇਤਾਂ ਦੀਆਂ ਇਲੈਕਸ਼ਨਾਂ ਹੋ ਰਹੀਆਂ ਨੇ ਹਰ ਇੱਕ ਪਾਰਟੀ ਦੇ ਨਾਂ ਦੇ ਨੂੰ ਚੁੱਲਾ ਟੈਕਸ ਦੀਆਂ ਰਸੀਦਾਂ ਮਿਲ ਰਹੀਆਂ ਨੇ ਇਸ ਕਰਕੇ ਇਹ ਇਹਨਾਂ ਦੀ ਬੁਖਰਾੜ ਦੀ ਨਤੀਜੇ ਆ ਕਾਰਨ ਇਹ ਆ ਕਿ ਇਹਨਾਂ ਨੂੰ ਅੱਜ ਪਿੰਡਾਂ 'ਚ ਕੈਂਡੀਡੇਟ ਨਹੀਂ ਲੱਭ ਰਹੇ ਸਰਪੰਚੀ ਦੀ ਇਲੈਕਸ਼ਨ ਲੜਨ ਵਾਸਤੇ ਇੱਕ ਬਹਾਨਾ ਬਣਾ ਬਣਾ ਰਹੇ ਨੇ ਇਸ ਕਰਕੇ ਇਹਨਾਂ ਨੂੰ ਮੈਂ ਅੱਜ ਇਹਨਾਂ ਦੀ ਜਿਹੜੀਆਂ ਨਾਲ ਜ਼ਿਲ੍ਹੇ ਕਦਾਪੁਰ ਚ ਜਿਹੜੀਆਂ ਇਹਨਾਂ ਦਿੱਕਤੀ ਕਮਿਸ਼ਨ ਤੇ ਕੀਤੀ ਆ ਮੈਂ ਆਪਦੀ ਪੁਰਜਰ ਨਿੰਦਾ ਕਰਦਾ ਅਸੀਂ ਹਮੇਸ਼ਾ ਮਹਾਰਾਜਮਾ ਦੇ ਨਾਲ ਖੜੇ ਆ ਆਮ ਆਦਮੀ ਪਾਰਟੀ ਮਹਾਰਾਜਮਾ ਦਾ ਸਰਕਾਰ ਕਰਦੇ ਅੱਜ ਇਹਦਾ ਬਣਾ ਕੇ ਆ ਕਿ ਜਦੋਂ ਤੁਸੀਂ ਉੱਥੇ ਪਹੁੰਚੇ ਹੋ ਬਲਾਂ ਨੌਰ ਉੱਥੇ ਕੁਝ ਗੁੰਡਾ ਟੈਬ ਜਿਹੜੇ ਪੋਤੀ ਗੋਲੀ ਨਾਲ ਗੈਂਗਸਟਰ ਵਾ ਉਹ ਤੁਹਾਡੇ ਨਾਲ ਆਇਆ ਮੈਂ ਕਹਿਣਾ ਚਾਹੁੰਦਾ ਕਿ ਇਹ ਜਿਹੜੇ ਗੈਂਗਸਟਰ ਪੈਦਾ ਕਿੰਨਾ ਕੀਤੇ ਨੇ ਅੱਜ ਇਹਨਾਂ ਨੂੰ ਗੋਪੀ ਗੋਲੀ ਦੇ ਪਿਆ ਜਿੰਦੜ ਗੈਂਗਸਟਰ ਜਿਹੜੇ ਇਹਨਾਂ ਦੀਆਂ ਗੱਡੀਆਂ ਚ ਘੁੰਮਦੇ ਸੀਗੇ ਇਹ ਅਸੀਂ ਢਾਈ ਸਾਲਾਂ ਚ ਗੈਂਗਸਟਰ ਪੈਦਾ ਕਰ ਦਿੱਤੇ ਨੇ ਇਹ ਗੈਂਗਸਟਰ ਪੈਦਾ ਕਰਨ ਵਾਲੇ ਕੌਣ ਸੀਗੇ ਜੇ ਐਸੇ ਬੰਦੇ ਦੀ ਜਿਹੜੀ ਅੱਜ ਗੱਲ ਕਰਦਾ ਇਹ ਜੁਪੀ ਚAIRMAN ਮੁਖ्तार ਅंसारी ਦੀ ਕੋਠੀ 'ਚ ਦੀ ਵੀਡੀਓ ਵਾਇਰਲ ਹੋਈ ਆ ਇਹ ਰਿਸ਼ਤਾ ਇਹ ਕੀ ਰਿਸ਼ਤੇਦਾਰੀ ਸੀ ਇਹਦੀ ਮੁਖ ਮੁਖ्तार ਅंसारी ਨਾਲ ਪਿਛਲੀ ਵਾਰੀ 2022 'ਚ ਜਿਹੜੀ ਇਲੈਕਸ਼ਨ ਹੋਈ ਆ ਜਿਹੜੇ ਜੁਪੀ 'ਚੋਂ ਗੈਂਗਸਟਰ ਆਏ ਉਹ ਕਿੰਨੇ ਲੈ ਕੇ ਆਉਂਦੇ ਸੀਗੇ ਆ ਮੈਨੂੰ ਦੱਸਦਾ ਮੇਰਾ ਦਫ਼ਤਰ ਆ ਜੀ ਮੇਰੇ ਦਫ਼ਤਰ ਦੇ ਵਿੱਚ ਸਾਰੇ ਆ ਸਕਦੇ ਨੇ ਜੇ ਜੱਗੂ ਭਗਵਾਨ ਪੁਰਦੀ ਮਾਤਾ ਗਿਆ ਕੋ ਬੱਚਾ ਕਿਸਦਾ ਗਲਤ ਹੋ ਜਾ ਉਹਦੀ ਮਾਂ ਤਾਂ ਨਹੀਂ ਗੰਗ ਸਰ ਅੱਜ ਉਹਦੀ ਮਾਂ ਤੇ ਇਲਜ਼ਾਮ ਲਾਉਣਗੇ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਕਹਿੰਦੇ ਜੀ ਫਿਰ ਇਹ ਤੂੰ ਹੋ ਗਿਆ ਇੱਕ ਮੁੱਠੀ ਚੁੱਕ ਲੋ ਗੁਡੀ ਤੇ ਆ ਦੂਸਰੀ ਪਾਰਟੀ ਵੀ ਹੁੰਦੀ ਹੈ ਉਹ ਜਿਵੇਂ ਚਲਵਾ ਤੇ ਚੱਲੇਗੀ ਜੀ ਫਿਰ ਬਿਲਕੁਲ ਨਹੀਂ ਚੱਲੇਗੀ ਅਸੀਂ ਕਦੀ ਕਦੇ ਕਦੀ ਕਿਸ ਦੀ ਸਪੋਰਟ ਕੀਤੀ ਹੈ ਡੇਰਾ ਬਾਬ ਕਦੀ ਸਪੋਰਟ ਕੀਤੀ ਦਫ਼ਤਰ ਪਬਲਿਕ ਵਾਸਤੇ ਦਫ਼ਤਰ ਹੈ ਜੀ ਮੇਰੇ ਪਬਲਿਕ 'ਚ ਹਰ ਬੰਦਾ ਆ ਸਕਦਾ ਹੈ ਹਰ ਪਾਰਟੀ ਦਾ ਬੰਦਾ ਆ ਸਕਦਾ ਹੈ ਉਥੇ ਕਾਂਗਰਸ ਵੀ ਆ ਸਕਦੀ ਕਾਲੀ ਦਲ ਵੀ ਆ ਸਕਦੇ ਆਮ ਆਦਮੀ ਪਾਰਟੀ ਵੱਲ ਦਫ਼ਤਰ ਸਾਰਿਆਂ ਦਾ ਸਾਂਝਾ ਹੁੰਦਾ ਹਰ ਬੰਦੇ ਨੂੰ ਉਥੇ ਦਫ਼ਤਰ ਚਾਉਣਾ ਚਾਹੀਦਾ ਆਪਾਂ